ہاں جی ਦੋਸਤੋ, ਸੁੱਤੇ ਜੇ? ਕੀ ਹਾਲ ਚਾਲ? Good morning, good morning. ਹੈਂ, ਚਲੋ ਨੀਨੀਆਂ ਕਰੋ, ਨੀਨੀਆਂ ਕਰੋ, ਨੀਨੀਆਂ ਮੇਰਾ ਬਾਊ। ਹੈਂ, ਓ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਦੋਸਤੋ?
ਗੁੱਡ ਮਾਰਨਿੰਗ ਦਾ ਚੇਤਾ ਆ ਗਿਆ।
ਲੈ ਵੀ ਸਵੇਰ ਦੇ ਵੱਜ ਚੁੱਕੇ ਆ 8:30, ਬਾਰਿਸ਼ ਹੁਣੇ ਬੰਦ ਹੋਈ ਆ ਵੇਖੋ। ਤੇ ਮੌਸਮ ਅੱਜ ਬਹੁਤ ਹੀ ਘੈਂਟ ਹੋਇਆ ਪਿਆ ਬਾਹਰ। ਤੇ ਥੋੜ੍ਹੀ ਜਿਹੀ ਨਾ ਅੱਜ ਮਤਲਬ ਪਰੇਸ਼ਾਨੀ ਜਿਹੀ ਪੈ ਗਈ, ਕੋਠੇ ਦੇ ਉੱਤੇ ਨਾ ਪਾਣੀ ਬੜਾ ਇਕੱਠਾ ਹੋ ਗਿਆ। ਤੁਹਾਨੂੰ ਦਿਖਾਉਣਾ ਵਾਂ, ਆਹ ਨਾ ਪਾਣੀ ਸਾਰਾ ਭਿੱਜ ਕੇ ਤੇ ਪਲਾਈਬੋਰਡ ਥੋੜ੍ਹਾ ਆਪਣਾ ਗਿੱਲਾ ਹੋ ਗਿਆ। ਇੱਥੇ ਪਾਣੀ ਬਹੁਤ ਇਕੱਠਾ ਹੋ ਗਿਆ, ਵੇਖੋ ਪਾਣੀ ਹੈ ਨਾ ਇੱਧਰੋਂ ਦੀ। ਇੱਧਰ ਹੀ ਕੰਧ ਪਲਸਤਰ ਨਹੀਂ ਨਾ ਹੋਈ, ਉਹ ਵਿੱਚ ਲੱਭਦੇ ਛੇਕ ਜੇ ਹੈ ਨਾ। ਹਾਂ। ਤੇ ਸਾਰਾ ਪਾਣੀ ਇਹਦੀ ਆਣ ਕੇ ਇੱਧਰੋਂ ਦੀ, ਇੱਧਰ ਦੀ ਆ ਕੇ ਤੇ ਸਾਰਾ ਗਿੱਲਾ ਹੋ ਗਿਆ। ਇੱਧਰ ਪਾਣੀ ਫਿਰ ਥੱਲੇ ਡਿੱਗਦਾ ਫਿਰ ਇੱਧਰੋਂ। ਤੇ ਮੈਂ ਸੋਚਿਆ ਕਿ ਪਾਣੀ ਇੱਥੇ ਇਕੱਠਾ ਹੋ ਗਿਆ ਸਾਰਾ ਹੀ, ਇੱਧਰੋਂ ਪੇਟੀ ਥੱਲੇ ਵੀ ਆ ਗਿਆ। ਤੇ ਮੈਂ ਸੋਚਦਾ ਕਿ ਇੱਥੇ ਨਾ ਆਹ ਕੰਧ ਆਪਾਂ ਪਲਸਤਰ ਨਹੀਂ ਕਰਾਈ ਹੈਗੀ, ਆਹ ਵੀ ਨਹੀਂ ਕਰਾਈ ਤੇ ਆਹ ਵੀ ਨਹੀਂ ਕਰਾਈ। ਤੇ ਇਹ ਮੇਰਾ ਇਰਾਦਾ ਵਾ ਕਿ ਅੱਜ ਥੋੜ੍ਹਾ ਜਿਹਾ ਸਮਾਨ ਲਿਆ ਕੇ ਨਾ, ਉਹ ਵੀਰ ਆਇਆ ਸੀ, ਉਹਨੂੰ ਪੁੱਛਿਆ ਸੀ, ਉਹ ਕਹਿੰਦਾ ਦੋ ਕੁ ਬੋਰੀਆਂ ਲੱਗਣੀਆਂ ਵਾ ਤੇ 20 ਕੁ ਬਾਲਟੀ ਰੇਤ ਦੇ ਲੱਗਣੇ ਤੇ ਲਾ ਕੇ ਤੇ ਆਹ ਪਲਸਤਰ ਜਿਹਾ ਕਰਾ ਦਿੰਦੇ ਇੱਧਰੋਂ ਉੱਧਰੋਂ ਹੈ ਨਾ। ਥੱਲੇ ਉੱਦਾਂ ਦੇ ਪਾਣੀ ਅੰਦਰ ਵੜ ਜਾਂਦਾ, ਉੱਥੇ ਇਕੱਠਾ ਹੋ ਗਿਆ ਵੇਖੋ ਪਾਣੀ ਤੇ ਫਿਰ ਸਾਰਾ ਅੰਦਰ ਜਾਂਦਾ ਵਾ ਇਨਵੇਟਰ ਦੇ ਨਾਲ ਹੀ। ਫਿਰ ਪਰੇਸ਼ਾਨੀ ਜਿਹੀ ਬਣਦੀ ਬਹੁਤ। ਮੈਂ ਸਵੇਰੇ ਪਾਣੀ ਕਾਫੀ ਕੱਢਿਆ, ਕਿੰਨਾ ਹੀ ਬਾਹਰ ਕੱਢਿਆ ਪਾਣੀ, ਪਰ ਉਹ ਗੱਲ ਬਣੀ ਨਹੀਂ। ਤੇ ਹੁਣ ਆਪਣੀ ਤੇ ਇਹ ਰਾਏ ਵਾ ਕਿ ਚਲੋ ਜਿੰਨਾ ਹੋ ਸਕਦਾ ਢਾਲ ਖੁੱਲ੍ਹਾ ਰਹਿਣ ਦਿੰਦੇ, ਹਵਾ ਨਾਲ ਥੋੜ੍ਹਾ ਬਹੁਤ ਸੁੱਕ ਜੂਗਾ। ਤੇ ਉੱਦਾਂ ਨੇ ਸਲਾਬ ਜਿਹੀ ਰਹਿਣੀ ਥੱਲੇ ਨਾ, ਪਾਣੀ ਆਈ ਗਿਆ, ਆਈ ਗਿਆ, ਫਿਰ ਸਲਾਬ ਜਿਹੀ ਇਕੱਠੀ ਹੋਈ ਜਾਣੀ ਥੱਲੇ। ਤੇ ਮੇਰਾ ਇਰਾਦਾ ਕਿ ਉਹਨੂੰ ਨਾ ਪਲਸਤਰ ਜਿਹਾ ਕਰਾ ਦਈਏ, ਦੋ ਕੁ ਬੋਰੇ ਲੱਗਣੇ ਆ, ਕਰਾ ਹੀ ਦੇਣਾ ਹੁਣ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਹੋਰ ਤੁਸੀਂ ਸੁਣਾਓ, ਠੀਕ ਠਾਕ ਸਾਰੇ? ਬਾਰਿਸ਼ ਪੈਣ ਡਈ?
ਕਰ ਲੋ ਕੰਮ, ਕਰ ਲੋ ਅੱਜ। ਮੁਕਾ ਦੋ ਕੰਮ ਅੱਜ ਹੁਣ, ਠੀਕ ਆ ਕਿ ਨਹੀਂ? ਉੱਤੋਂ 12-1 ਵੱਜ ਗਿਆ ਤੇ ਕੰਮ ਇੰਨੀ ਲੇਟ ਸ਼ੁਰੂ ਕਰਦੇ ਨਾ। ਸਵੇਰ ਦੀ ਮੈਂ ਇਹਨਾਂ ਨੂੰ ਕਹਿੰਦੀ ਪਈ ਕਿ ਕੰਮ ਕਰੋ, ਕੰਮ ਕਰੋ।
ਪਹਿਲਾਂ ਸਿਲੰਡਰ ਲੈ ਕੇ ਆਇਆ, ਸਵੇਰੇ ਗਿਆ ਤੇ ਹੈਗਾ।
ਤੇ ਜਦੋਂ ਕੋਈ ਤੁਸੀਂ ਚੀਜ਼ ਲੈਣ ਜਾਂਦੇ ਹੋ ਤੇ ਫੇਰ ਤੁਸੀਂ ਉੱਥੇ ਬੈਠੇ ਰਹਿੰਦੇ ਬਾਹਰ, ਕਦੀ ਕੋਈ ਦੋਸਤ ਵੱਲ, ਕਦੀ ਕੋਈ ਦੋਸਤ, ਬੜੇ ਇਹਨਾਂ ਦੇ।
ਟਾਈਮ
ਫਿਰ ਉੱਥੇ ਟਾਈਮ ਕੱਢ ਆਉਂਦੇ। ਤੇ ਮੈਂ ਘਰੇ ਬਸ, ਹਰਫਤਿਹ ਤੇ ਮੈਂ ਘਰੇ ਬਸ ਵਿਹਲੇ, ਸਾਨੂੰ ਨੀ ਨਾਲ ਖੜਦੇ, ਬੜੇ ਚਲਾਕ ਆ। ਸਾਨੂੰ ਨਾਲ ਖੜਦੇ ਨੀ, ਸਾਨੂੰ ਦੋਵਾਂ ਨੂੰ ਘਰ ਛੱਡ ਜਾਂਦੇ।
ਖੜੀਦਾ ਵਾ, ਤੁਹਾਨੂੰ ਹੀ ਖੜੀਦਾ ਵਾ। ਤੁਹਾਨੂੰ ਨਾਲ ਕਰਨਾ ਪੈਣਾ ਆ ਬਾਲਟੀ ਬੂਲਟੀ। ਹਾਂਜੀ, ਆ ਠੇਕੇਦਾਰ ਸਾਹਿਬ ਬੈਠੇ ਆ।
ਆਹ ਕੰਮ ਨਾ ਕੀਤਾ ਤੇ ਆਹ ਸਟਿੱਕ ਸਟਿੱਕ ਮੈਡਮ ਬੈਠੀ।
ਤੇ ਆਹ ਆਪਾਂ ਖਿੜਕੀ ਲਾਤੀ। ਇਹ ਕਾਫੀ ਦਿਨਾਂ ਦੀ ਅੜੀ ਪਈ ਖਿੜਕੀ। ਹਾਂ, ਸਲਾਈਡਿੰਗ ਕਰਤੀ ਖਿੜਕੀ। ਹਾਂ, ਸ਼ੀਸ਼ਾ ਇਹ ਚੋਂ ਕੱਢਿਆ ਹੈ, ਅੰਦਰ ਅੰਦਰ ਸ਼ੀਸ਼ਾ ਹੈ, ਉਹ ਕੱਢ ਕੇ ਹੁਣ ਇਹਦੇ ਵਿੱਚ ਅੰਦਰ ਅੰਦਰ ਰੱਖਣਾ ਪੈਣਾ ਸ਼ੀਸ਼ਾ। ਉਹ ਸ਼ੀਸ਼ਾ ਛੋਟਾ ਕਰਾਉਣਾ ਪੈਣਾ, ਆਪ ਹੀ ਕੱਟ ਲਾਂਗੇ। ਇਹ ਸ਼ਾਮ ਨੂੰ ਪਾ ਦਾਂਗੇ ਸ਼ੀਸ਼ਾ ਇਹ।
ਹਾਂਜੀ। ਅੱਜ ਮੈਂ ਇਹਨਾਂ ਨਾਲ ਕਰਾ ਰਹੀ ਹਾਂ ਹੈਲਪ। ਲੱਕੜ ਮੈਂ ਏਦਾਂ ਲਾਗੋਂ, ਮਤਲਬ ਆਸਰਾ ਜਿਹਾ ਦੇਈ ਦਾ ਨਾ, ਲੱਕੜ ਫੜ ਲਈ ਦੀ ਲਾਗੋਂ ਕਿ ਡਿੱਗੇ ਨਾ। ਜਾਚ ਸਿੱਖਣ ਦੀ ਗੱਲ ਕਾਹਦੀ, ਲੱਕੜ ਦੇ ਕੰਮ ਦੀ।
ਲੈ ਵੀ ਹਰਫਤਿਹ ਦੀ ਅਲਮਾਰੀ ਠੋਕਣ ਡਿਆ ਮੈਂ। ਆਹ ਪਾਰਟੀਸ਼ਨ ਕਰਤੇ ਵਧੀਆ ਤਰੀਕੇ ਦਾ।
ਏਦਾਂ ਏਦਾਂ।
ਅਜੇ ਪਾਰਟ ਪਾਉਣ ਡਿਆ ਵਿੱਚ।
ਏਦਾਂ।
ਤੇ ਹਰਫਤਿਹ ਵੇਖਣ ਆਇਆ ਮੇਰੀ ਅਲਮਾਰੀ ਕਿੰਨੀ ਕੁ ਬਣ ਗਈ। ਹੈਂ ਹਰਫਤਿਹ, ਵੇਖ ਲਿਆ ਅਲਮਾਰੀ ਕਿੰਨੀ ਕੁ ਬਣੀ ਹੈ? ਮੇਰੇ ਪੁੱਤ ਨੇ ਦੇਖੀ ਅਲਮਾਰੀ? ਹੈਂ ਸੋਹਣੇ ਹੀਰਿਆ, ਕੀ ਸੋਚਣ ਡਿਆ ਹੈ?
ਨਹੀਂ, ਇਹ ਤੇ ਲਾਲ ਵਾ ਨੀ ਕਿਤੇ ਭੈਣਾ, ਇਹ ਕਿਤੇ ਲਾਲ ਵਾ, ਮੁੱਗੂ ਅੱਡ ਅੱਡ ਕੇ ਕਰਦਾ ਰਹਿੰਦਾ ਉਹਨੇ।
ਅਲਮਾਰੀ ਆਪਾਂ ਕਰ ਦੇਣੀ ਸ਼ਾਮ ਤੀਕ ਰੈਡੀ, ਹੋ ਸਕਦਾ ਕੱਲ੍ਹ ਹੀ ਹੋਵੇ। ਸ਼ਾਮ ਤੀਕ ਫਾਈਨਲ ਮੁਸ਼ਕਲ ਹੀ ਹੋਣੀ ਹੈ, ਕੱਲ੍ਹ ਹੋਣੀ ਅਲਮਾਰੀ ਫਾਈਨਲ। ਤੇ ਉੱਪਰ ਦਾ ਕੰਮ ਵੀ ਸ਼ੁਰੂ ਕਰਨਾ ਆਪਾਂ।
ਕੀ ਕਹਿੰਦੇ ਪਏ ਤੁਸੀਂ? ਹੁਣ ਨੀ ਬੋਲਣਾ, ਕੋਈ ਗੱਲ ਕਹਿਣ ਲੱਗੀ। ਚੱਲ ਕੋਈ ਗੱਲ ਨੀ, ਟੈਨਸ਼ਨ ਨੀ ਲੈਣੀ ਚੰਗਾ। ਮੇਰੇ ਹੁੰਦਿਆਂ ਕੋਈ ਟੈਨਸ਼ਨ ਨੀ ਲੈਣੀ, ਪਰਵਾਹ ਹੀ ਨੀ ਕਰਨੀ ਤੇ।
ਠੀਕ ਬਣੀ ਅਲਮਾਰੀ ਕਰਤੀ?
ਬਹੁਤ ਵਧੀਆ ਐ ਹੈ, ਬਹੁਤ ਸੋਹਣੀ।
ਇਹਦੇ ਵਿੱਚ ਪਾ ਦਾਂਗੇ ਏਦਾਂ ਪਾਰਟੀਸ਼ਨ, ਇੱਕ ਆਹ ਖਾਨੇ ਏਦਾਂ।
ਤੇ ਏਦਾਂ ਹੀ ਸਗੋਂ ਰਹਿਣ ਦੋ, ਛੋਟੇ ਜਿਹੇ ਹੋ ਜਾਣੇ ਬਹੁਤੇ।
ਬਾਕੀ ਰਹਿਣ ਦੇ ਏਦਾਂ ਹੀ ਆਹ ਸਾਰੇ। ਆਹ ਵੱਡਾ ਵਾ ਨਾ, ਇਹ ਤੇ ਇਹਦਾ ਪਾਰਟ ਪਾ ਦਿੰਦੇ ਆ। ਆਹ ਸਾਈਡ
ਭਾਵੇਂ ਏਦਾਂ ਹੀ ਰਹਿਣ ਦੋ ਸਗੋਂ।
ਇੱਕ ਪਾਰਟੀਸ਼ਨ ਪਾ ਦਾਂਗੇ।
ਤੇ ਇਹਦਾ ਖੋਲ ਦਿੰਦੇ ਲਿਫਟ ਕਿੱਦਾਂ ਤਾਂ, ਬਾਕੀ ਉਹਦਾ ਪੱਲੇ ਲਾ ਦਿੰਦੇ। ਠੀਕ ਹੈ ਕੰਮ ਕਿਵੇਂ ਲੱਗੀ?
ਪੱਲੇ ਸਗੋਂ ਲਾ ਦਿਓ ਇੱਧਰ ਲੰਮੇ ਰੋਸ ਦੋਵੇਂ, ਇੱਧਰ ਨੂੰ ਤੇ ਇੱਧਰ ਨੂੰ ਖੁੱਲਣ।
ਨਹੀਂ, ਅੱਜ ਤਾਂ ਖੋਲ ਦਿੰਦੇ ਪੱਲਾ ਤਾਂ ਨੂੰ।
ਫਿਰ ਉਹ ਮੇਰੇ ਤੋਂ ਹੋਇਆ ਨਹੀਂ ਕਰਨਾ ਉੱਪਰ।
ਇੱਥੋਂ ਏਦਾਂ ਤਾਂ ਹੋ ਜਾਣਾ, ਇੱਥੋਂ ਹੱਥ ਤੋਂ ਨਹੀਂ ਪੈਣਾ।
ਚੱਲ ਠੀਕ।
ਉੱਠ।
ਨਹੀਂ, ਹੋ ਜਾਣਾ।
6 ਫੁੱਟ ਦੀ ਆ।
ਹੋ ਜਾਣਾ।
ਤੇ ਤੂੰ ਬਿਲਕੁਲ ਤੂੰ ਇੰਨੀ ਕੁ 4 ਫੁੱਟ ਦੀ ਹਾਂ, ਹੱਥ ਨਹੀਂ ਵੱਜ ਐਂ ਕਰਕੇ ਪਾਉਣਾ ਹੱਥ। ਆਹੋ,
ਨਹੀਂ, ਹੋ ਜਾਣਾ, ਹੋ ਜਾਣਾ। ਚੱਲ ਵਧੀਆ ਸੋਹਣੀ।
ਇਹਦੇ ਵਿੱਚ ਉਹ ਸਟਿੱਕਰ ਲੈਣਾ, ਸਟਿੱਕਰ ਜੋੜ ਦੇਣੇ ਆਪਾਂ ਸਾਰੇ, ਮਤਲਬ ਅੰਦਰ ਅੰਦਰ ਸਮੈਕਾ ਨਹੀਂ ਲਾਉਣਾ।
Thanks. Thanks. ਉਹ ਤੇ ਜਲਦੀ ਜੁੜ ਜਾਣੇ ਵੈਸੇ, ਮਿੰਟ ਦੀ ਖੇਡ, ਉਹ ਮੈਂ ਜੋੜ ਦੂੰਗੀ ਰਾਤ ਹੀ।
ਵਧੀਆ ਬਣਾ ਕੇ ਦੇਣੇ। ਹੁਣ ਸੀਮਟ ਸਾਮਟ ਲੈ ਆਵਾਂ ਯਾਰ ਮੈਂ।
ਕਰੋ ਕਰੋ।
ਨਹੀਂ ਯਾਰ, ਸੀਮਟ
ਦਿਲ ਕਰਦਾ ਨੀ ਕਰਨ ਨੂੰ ਕੰਮ ਤੁਹਾਡਾ।
ਨਹੀਂ ਕਰਨਾ ਕਰਨ ਦਾ, ਮੁੜ ਕੇ ਹਨੇਰਾ ਹੋਇਆ, ਸਵੇਰੇ ਕੰਮ ਕਰਾਉਣਾ ਉੱਤੇ ਦਾ ਯਾਰ,
ਚੱਲ ਥੋੜਾ ਜਿਹਾ ਕਰ ਲਓ ਹੋਰ, 20 ਕੁ ਮਿੰਟ ਲਾ ਲਓ।
ਮੁੜ ਕੇ ਹਨੇਰਾ ਹੋ ਜਾਣਾ। ਇਹਦੇ ਹੇਠਾਂ ਲਾ ਦਾਂਗੇ ਪਾਵੇ ਚਾਰ। ਪਹਿਲਾਂ ਰੇੜੂ ਲਾਉਣ ਦਾ ਇਰਾਦਾ ਸੀ, ਪਰ ਨਹੀਂ, ਚਾਰ ਪਾਵੇ ਲਾ ਕੇ ਨਾ ਹੇਠਾਂ ਤੇ ਬੈਕ ਪਲਾਈ ਮਾਰ ਕੇ ਤੇ ਸਟਿੱਕਰ ਲਾ ਦਾਂਗੇ ਤੇ ਕੱਲ੍ਹ ਨੂੰ ਪੱਲੇ ਚਾੜ੍ਹ ਦੇਣੇ ਇਹਦੇ। ਚਲੀਏ, ਇੱਥੋਂ ਲੈਣਾ ਹੈ ਸਮਾਨ ਉੱਪਰ ਦੀ ਉਸਾਰੀ ਵਾਸਤੇ। ਰੇਤ ਅਜੇ ਕਹਿੰਦੇ ਆਉਣੀ ਕੱਲ੍ਹ। ਆਪਾਂ ਖਲੋਤੇ ਗੁਰਦਾਸਪੁਰ ਰੋਡ ਤੇ। ਚੱਲੇ ਆ ਸ਼ਹਿਰ ਨੂੰ ਹੁਣ। ਗੱਡੀ ਤਾਂ ਆਪਣੀ ਠੀਕ ਹੋਣ ਵਾਸਤੇ ਗਈ ਹੈ ਤੇ ਅਲਮਾਰੀ ਬਣਾਉਣੀ ਜਿਹੜੀ ਕਾਕੇ ਵਾਸਤੇ, ਉਹਦੇ ਵਾਸਤੇ ਆਪਾਂ ਲੈ ਆਈਏ ਕਬਜੇ ਕੁਬਜੇ ਵਗੈਰਾ। ਆਪਾਂ ਪਹੁੰਚ ਗਏ ਭਾਈ ਹੋਣਾਂ ਦੀ ਦੁਕਾਨ ਤੇ। ਹੈਂਡਲ ਇੱਥੇ ਦੇਖਦੇ ਹਾਂ ਕੋਈ ਵਧੀਆ। ਇੱਕ ਆਹ ਹੈਂਡਲ ਕੀਤੇ ਸਿਲੈਕਟ ਆਪਾਂ, ਪਰ ਇਹ ਕਲਰ 'ਚ ਥੋੜ੍ਹਾ ਜਿਹਾ ਫਰਕ ਆਉਂਦਾ ਨਾ। ਆਹ ਸਮਾਨ ਲੈ ਲਿਆ ਥੋੜ੍ਹਾ ਬਹੁਤ, ਕਬਜੇ ਕੁਬਜੇ ਲੈ ਲਏ ਨੇ, ਦੋ ਛਾਪਰ ਲੈ ਲਏ ਨੇ, ਪਰ ਹੈਂਡਲਾਂ ਤੇ ਗੱਲ ਅੜੀ ਹੈ। ਲਓ ਜੀ, ਪਹੁੰਚ ਚੁੱਕੇ ਅਸੀਂ ਘਰ। ਟਾਈਮ ਹੋ ਗਿਆ ਯਾਰ 9:30 ਦਾ, 9:30, 9:45 ਦਾ। ਤੇ ਕੱਲ੍ਹ ਨੂੰ ਕਰਾਂਗੇ ਉੱਪਰ ਕੋਠੇ ਦਾ ਕੰਮ ਸ਼ੁਰੂ। ਕੋਠੇ ਦੇ ਉੱਪਰ ਥੋੜ੍ਹਾ ਬਹੁਤ ਕੰਮ ਕਰਨ ਵਾਲਾ, ਥੋੜ੍ਹਾ ਬਹੁਤ ਕੰਮ ਕਰਨ ਵਾਲਾ ਪਲਸਤਰ ਦਾ, ਉਹ ਕਰਾਂਗੇ ਸ਼ੁਰੂ ਕੱਲ੍ਹ ਨੂੰ। ਮਟੀਰੀਅਲ ਅੱਜ ਨਹੀਂ ਤੇ ਸਵੇਰੇ ਆ ਜਾਣਾ ਵਾ। ਤੇ ਇਹਦੇ ਹਰ ਫਤਿਹ ਦੀ ਆਪਾਂ ਅਲਮਾਰੀ ਅਲਮੂਰੀ ਤਿਆਰ ਕਰਨ ਡਏ ਆ ਤੇ ਕੱਲ੍ਹ ਪਰਸੋਂ ਦਾ ਬੈੱਡ ਵੀ ਬਣਾ ਦੇਣਾ ਵਾ। ਤੇ ਤੁਹਾਡੇ ਸਾਰਿਆਂ ਦੇ ਕਮੈਂਟ ਆਉਣ ਡੇ ਪਹਿਲਾਂ, ਭਾਜੀ ਤੁਸੀਂ ਟਾਇਲ ਲਵਾ ਲਓ। ਕੋਈ ਗੱਲ ਨਹੀਂ, ਆਪਾਂ ਇਹ ਜਿਹੜੀ ਅਲਮਾਰੀ ਤੇ ਬੈੱਡ ਆਪਾਂ ਰਿਮੂਵੇਬਲ ਬਣਾਉਣਾ ਵਾ, ਮਤਲਬ ਫਿਕਸ ਨਹੀਂ ਕਰਨਾ ਦੀਵਾਰ ਦੇ ਨਾਲ। ਤੇ ਇਹ ਆਪਾਂ ਰਿਮੂਵੇਬਲ ਬਣਾਉਣਾ, ਜਦੋਂ ਮੰਨ ਲਓ ਕੋਈ ਟਾਇਲ ਟੂਲ ਲਵਾਉਣੇ ਆ ਤੇ ਉਦੋਂ ਆਪਾਂ ਕੱਢ ਲੈਣਾ ਬੈੱਡ ਬੁੱਡ ਵਗੈਰਾ, ਫਿਰ ਆਰਾਮਦਾਰੀ ਨਾਲ ਟਾਇਲ ਲਵਾ, ਕਿਉਂਕਿ ਟਾਇਲ ਦਾ ਖਰਚਾ ਅਜੇ ਬਹੁਤ ਜ਼ਿਆਦਾ ਵਾ। ਤੇ ਫਿਲਹਾਲ ਕਿਉਂਕਿ ਇਹ ਕਮਰਾ ਇਹਨਾਂ ਨੇ ਨਾ, ਜਿਵੇਂ ਆਹ ਛੋਟਾ ਜਿਹਾ ਸਾਡਾ ਇੱਕ ਬੈੱਡਰੂਮ ਚਲੇ, ਇੱਕ ਕਮਰੇ 'ਤੇ ਬੈੱਡ ਲੱਗਾ ਲੱਗਾ ਨਾ, ਦੂਜੇ ਕਮਰੇ ਦੇ ਵਿੱਚ ਇਹਨਾਂ ਨੇ ਜਿਹੜਾ ਬੈੱਡਰੂਮ ਦਾ ਸਟੋਰ ਦਾ ਸਟੋਰ ਬਣਾ ਤਾ, ਜੋ ਕੂਲਰ ਕਾਲਰ ਉਹ 'ਚ ਤੁੰਨੇ ਆ, ਜੋ ਕੂਲਰ ਪਲਾਈ ਬੋਰਡ ਵਗੈਰਾ ਸਾਰਾ ਇੱਦਾਂ ਫੋਲਡਿੰਗ ਮੰਜੇ ਤੁੰਨੇ ਉੱਧਰ।
ਪਰ ਉਹ ਸਹੀ ਜਿਹਾ ਨਹੀਂ ਲੱਗਦਾ। ਮੈਂ ਕਿਹਾ ਕੋਈ ਆਇਆ ਗਿਆ ਹੁੰਦਾ ਵਾ ਤੇ ਉਸ ਹਿਸਾਬ ਨਾਲ ਉੱਥੇ ਬੈੱਡ ਇੱਕ ਬਣਾ ਦਿੰਦੇ ਆ ਨਾ, ਕੋਈ ਆਪਣਾ ਭੈਣ ਭਰਾ ਆ ਜਾਂਦਾ ਵਾ ਤੇ ਉਹਦੇ ਵਾਸਤੇ ਫਿਰ ਪ੍ਰਾਈਵੇਸੀ ਵੀ ਜ਼ਰੂਰੀ ਹੈ ਨਾ ਹੁੰਦੀ ਅਗਲੇ ਦੀ। ਚਲੋ, ਤੇ ਇੱਧਰ ਰੋਟੀ ਪਾਣੀ ਚੱਲ ਰਿਹਾ ਹੁਣ ਸਾਡਾ। ਤੇ ਅੱਜ ਗੁਆਂਢੀਆਂ ਨੇ ਬਣਾਏ ਸੀ ਪੂੜੇ, ਹਨਾ? ਗੁਆਂਢੀਆਂ ਨੇ ਬਣਾਏ ਨਾ ਖੀਰ ਤੇ ਪੂੜੇ ਦੇ ਕੇ ਗਏ ਇਹ 'ਚ ਖੀਰ ਅਤੇ ਪੂੜੇ। ਉਹਨਾਂ ਨੇ ਵੈਸੇ ਸਾਨੂੰ ਕਿਹਾ ਸੀ ਕਿ ਆਇਓ ਤੁਸੀਂ ਵੀ, ਆਪਾਂ ਰਲ ਮਿਲ ਕੇ ਕੱਢਾਂਗੇ, ਪਰ ਨਹੀਂ ਜਾ ਹੋਇਆ ਸਾਡੇ ਕੋਲ। ਮੈਂ ਪਹਿਲਾਂ ਚੱਲ ਗਿਆ ਸੀ ਤੇ ਕਿਰਨ ਦੀ ਸਿਹਤ ਵੀ ਨਹੀਂ ਠੀਕ ਥੋੜ੍ਹੀ ਜਿਹੀ, ਇਹਨੂੰ ਫੀਵਰ ਹੋਇਆ ਸੀ, ਤਾਂ ਕਰਕੇ ਆਪਾਂ ਨਹੀਂ ਗਏ। ਮੈਂ ਤਿਆਰ ਸ਼ਿਆਰ ਹੋਇਆ ਸੀ ਤੇ ਫਿਰ ਇੱਦਾਂ ਹੀ ਰਹਿ ਗਿਆ। ਚਲੋ ਕੋਈ ਨਹੀਂ।
ਕਰ ਲੱਗੇ ਆ।
ਵੀਡੀਓ ਬਣਾ ਲਈ ਇੱਕ ਯਾਰ।
ਲੈ।
ਖੁਸ਼ ਹੁੰਦੇ ਇਕੱਲੇ ਹੀ ਸੋਹਣੇ, ਖੁਸ਼ੀਆਂ ਖੁਸ਼ੀਆਂ ਮਨਾਉਣ ਡਿਆ, ਖੁਸ਼ੀਆਂ ਇਕੱਲੇ ਹੀ ਬਾਊ। ਮਿਲਦੇ ਹਾਂ ਨੈਕਸਟ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।